ਗਲਤੀ ਜੇ ਐਸਜੀਪੀਸੀ ਨੇ ਕੀਤੀ ਹੈ ਤੇ ਸਜ਼ਾ ਸਾਰੀ ਕੌਮ ਨੂੰ ਮਿਲਦੀ ਪਈ ਆ ਫੈਸਲਾ ਉਹ ਕਰੋ ਜੇ ਜਮੀਨਾ ਪਿੱਛੇ ਦਿੱਲੀ ਤੁਸੀਂ 800 ਬੰਦਾ ਸ਼ਹੀਦ ਕਰਵਾਇਆ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਪਿੱਛੇ 10 ਨਹੀਂ ਸ਼ਹੀਦ ਹੋ ਸਕਦੇ ਇੱਥੇ ਗੱਲ ਕੌਮ ਦੀ ਹੈ ਕੌਮ ਦੇ ਉਹਨਾਂ ਸਿਧਾਂਤਾਂ ਦੀ ਹੈ ਅੱਜ ਇੱਥੇ ਮੈਂ ਉਹ ਵੀ ਬੈਠੇ ਵੇਖੇ ਨੇ ਜਦੋਂ 2015 ਦੇ ਵਿੱਚ ਅਸੀਂ ਬਾਦਲਾਂ ਦੇ ਖਿਲਾਫ ਬੋਲਦੇ ਸੀ ਤੇ ਸਾਨੂੰ ਖਿਤਾਬ ਮਿਲਦਾ ਸੀ ਇਹ ਕਾਂਗਰਸ ਦੇ ਏਜੰਟ ਨੇ ਆ ਜੋ ਵੀ ਸਟੇਜ ਤੇ ਬੈਠੇ ਨੇ ਵਾਲੀ ਦੋ ਜਹਾਨ ਪਾਤਸ਼ਾਹੀ ਮੁਕੱਦਸ ਹਜ਼ੂਰੀ ਚ ਹਾਜ਼ਰੀਨ ਸੰਗਤ ਜੀਓ ਫਤਿਹ ਬਲਾਉ ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇ ਸਮੇ ਤੇ ਮੈਨੂੰ ਮੈਂ ਸਟੱਡੀ ਕਰਦਾ ਰਹਿਣਾ ਕੋਈ ਡਾਕੂਮੈਂਟਰੀ ਆ ਜੇ ਵੱਖ-ਵੱਖ ਦੇਸ਼ਾਂ ਦੀਆਂ ਘਟਨਾਵਾਂ ਤੇ ਤਾਂ ਮੈਂ ਸਮਾਂ ਕੱਢ ਕੇ ਦੇਖਦਾ ਕੁਝ ਦਿਨ ਪਹਿਲਾਂ ਮੈਂ ਇੱਕ ਫਿਲਮ ਦੇਖੀ ਵੈਸੇ ਫਿਲਮ ਸ਼ਬਦ ਵੀ ਮੈਨੂੰ ਲੱਗਦਾ ਹੈ ਬਦਲਣਾ ਪੈਣਾ ਕਿਉਂਕਿ ਜਦੋਂ ਫਿਲਮ ਸ਼ਬਦ ਆਉਂਦਾ ਸੁੱਚਾ ਲੰਗਾ ਚੇਤੇ ਆ ਜਾਂਦਾ ਇੱਕ ਫਿਲਮ ਦੇਖ ਰਿਹਾ ਸੀ ਤੇ ਉਹਦੇ ਚੋਂ ਸਿੱਖਿਆ ਕੁਝ ਉਹ ਗੱਲ ਇੱਥੇ ਮੈਂ ਰੱਖਣੀ ਚਾਹੁੰਦਾ ਸੀ ਫੁੱਟਬਾਲ ਦੀ ਟੀਮ ਸੀ ਪਲੇਅਰ ਇੱਕ ਤੋਂ ਇੱਕ ਸੀ ਪਰ ਜਦੋਂ ਗਰਾਊਂਡ ਦੇ ਵਿੱਚ ਜਾਂਦੇ ਸੀ ਤੇ ਆਪਸ ਵਿੱਚ ਖੇ ਬਾਜੀ ਸੀ ਇੱਕ ਗੋਲ ਕਰਨ ਲੱਗਦਾ ਸੀ ਤੇ ਦੂਜਾ ਅੜਿੱਕਾ ੜਾ ਦਿੰਦਾ ਸੀ ਕਿ ਇਹ ਕਿਤੇ ਨੰਬਰ ਨਾ ਲੈ ਜਾਵੇ ਤੇ ਉਹ ਟੀਮ ਇੱਕ ਦੂਜੇ ਆਪਣੇ ਸਾਥੀਆਂ ਦੇ ਗੋਰ ਰੋਗ ਦੀ ਰੋਗ ਦੀ ਮੈਚ ਵਿੱਚੋਂ ਹਾਰ ਜਾਂਦੀ ਸੀ ਹੁਣ ਸਮਾਂ ਬਣਿਆ ਕਿਸੇ ਨੇ ਵੇਖਿਆ ਉਹਨੇ ਕੀ ਕੀਤਾ ਕੋਚ ਆਇਆ ਕੋਚ ਚੰਗਾ ਸੀ ਬਸ ਗੱਲ ਕੋਚ ਦੇ ਉੱਪਰ ਐ ਕੋਚ ਆਇਆ ਹੁਣ ਕੋਚ ਨੇ ਇੱਕ ਨਿਯਮ ਬੰਨਤਾ ਵੀ ਜੇਕਰ ਟੀਮ ਚੋਂ ਇੱਕ ਬੰਦਾ ਗਲਤੀ ਕਰੇਗਾ ਸਜ਼ਾ ਸਾਰੀ ਟੀਮ ਨੂੰ ਮਿਲੇਗੀ ਉਹਨੇ ਇਦਾਂ ਹੀ ਕੀਤਾ ਇੱਕ ਗਲਤੀ ਕਰੇ ਸਾਰੀ ਟੀਮ ਫਾਈਲ ਟੰਗ ਦੇਣੀ ਇੱਕ ਗਲਤੀ ਕਰੇ ਸਾਰੀ ਟੀਮ ਦਾ 10 ਕਿਲੋਮੀਟਰ ਦਣਾਉਣੀ ਤੇ ਉਹਨਾਂ ਨੂੰ ਅਕਲ ਆ ਗਈ ਵੀ ਗਲਤੀ ਨਹੀਂ ਕਰਨੀ ਕਿਉਂਕਿ ਸਜ਼ਾ ਸਾਰਿਆਂ ਨੂੰ ਮਿਲਦੀ ਹੈ ਤੇ ਅੱਜ ਆਪਾਂ ਉਸੇ ਹਾਲਾਤਾਂ ਵਿੱਚ ਬੈਠੇ ਆ ਗਲਤੀ ਜੇ ਐਸਜੀਪੀਸੀ ਨੇ ਕੀਤੀ ਹੈ ਤੇ ਸਜ਼ਾ ਸਾਰੀ ਕੌਮ ਨੂੰ ਮਿਲਦੀ ਪਈ ਆ ਜੇ ਗਲਤੀ ਕੋਈ ਇੱਕ ਸੰਪਰਦਾ ਕਰਦੀ ਹੈ ਸਜ਼ਾ ਸਾਰੀ ਕੌਮ ਨੂੰ ਮਿਲਦੀ ਆ ਤੇ ਜੇ ਚਾਹੁੰਦੇ ਆ ਸਜ਼ਾ ਨਾ ਮਿਲੇ ਤੇ ਸਾਨੂੰ ਇੱਕੋ ਪਾਵਨਾ ਦੇ ਨਾਲ ਮੈਦਾਨ ਦੇ ਵਿੱਚ ਆਉਣਾ ਪੈਣਾ। ਇਸ ਸਟੇਜ ਤੇ ਖੜੇ ਆ। ਮੈਂ ਡਰ ਕੇ ਕਹਾਂਗਾ। ਬਾਬਾ ਜੀ ਬੈਠੇ ਨੇ ਮਹਾਪੁਰ ਬਾਬਾ ਹਰਨਾਮ ਸਿੰਘ ਜੀ। ਸਭ ਨੂੰ ਪਤਾ ਵੀ ਜੇ ਮੈਂ ਪਰਸਨਲ ਗੱਲਾਂ ਕਰਾਂ ਸਾਡਾ ਵਿਚਾਰਾਂ ਦਾ ਆਪਸੀ ਮੇਲ ਨਹੀਂ ਖਾਂਦਾ। ਪਰ ਇੱਥੇ ਗੱਲ ਬਾਬਾ ਹਰਨਾਮ ਸਿੰਘ ਦੀ ਨਹੀਂ। ਇੱਥੇ ਗੱਲ ਕੌਮ ਦੀ ਐ। ਕੌਮ ਦੇ ਉਹਨਾਂ ਸਿਧਾਂਤਾਂ ਦੀ ਐ। ਅੱਜ ਇੱਥੇ ਮੈਂ ਉਹ ਵੀ ਬੈਠੇ ਵੇਖੇ ਨੇ ਜਦੋਂ 2015 ਦੇ ਵਿੱਚ ਅਸੀਂ ਬਾਦਲਾਂ ਦੇ ਖਿਲਾਫ ਬੋਲਦੇ ਸੀ ਤੇ ਸਾਨੂੰ ਖਿਤਾਬ ਮਿਲਦਾ ਸੀ ਇਹ ਕਾਂਗਰਸ ਦੇ ਏਜੰਟ ਨੇ ਅੱਜ ਉਹ ਵੀ ਇਸ ਸਟੇਜ ਤੇ ਬੈਠੇ ਨੇ ਜਦੋਂ ਅਸੀਂ ਬਾਦਲਾਂ ਦੇ ਖਿਲਾਫ ਬੋਲਦੇ ਸੀ ਸਾਨੂੰ ਕਹਿੰਦੇ ਆਰਐਸਐਸ ਦੇ ਬੰਦੇ ਨੇ ਅੱਜ ਉਹ ਵੀ ਇਸ ਸਟੇਜ ਤੇ ਬੈਠ ਕੇ ਬਲਾਰਿਆਂ ਦੇ ਵਿੱਚ ਬੋਲਦੇ ਪਏ ਨੇ ਕਿਉਂ ਨੋ ਬਤਾਈ ਕਿਉਂਕਿ ਆਪਾਂ ਇੱਕ ਟੀਮ ਦੇ ਵਿੱਚ ਕਦੇ ਖੇਡੇ ਹੀ ਨਹੀਂ ਇੱਕ ਪਲੇਟਫਾਰਮ ਤੇ ਅੱਜ ਸਾਧ ਸੰਗਤ ਜੀ ਗੁੱਸਾ ਨਾ ਕਰਿਓ ਜੇ ਜਿਹੜਾ ਮਰਜੀ ਪਲੇਟਫਾਰਮ ਦੇ ਦਿਓ ਜਿਹੜਾ ਮਰਜੀ ਇਕੱਠ ਦਾ ਦੇ ਦਿਓ ਇਕੱਠ ਤੁਸੀਂ ਸਰਬੱਤ ਖਾਲਸਾ ਦਾ ਵੀ ਲੱਖਾਂ ਦਾ ਕੀਤਾ ਸੀ ਗੁੱਸਾ ਨਾ ਕਰਿਓ ਜੇ ਕਿਹੜੇ ਉਹਨਾਂ ਫੈਸਲਿਆਂ ਦੇ ਉੱਪਰ ਖੜੇ ਹੋਗੇ ਜਾਂ ਕਿਹੜੇ ਉਹਨਾਂ ਫੈਸਲਿਆਂ ਤੇ ਸਿਧਾਂਤਾਂ ਤੇ ਅੱਜ ਤੱਕ ਖੜਿਆ ਦਿਖਾ ਦਿਓ ਜਿਨ੍ਹਾਂ ਨੂੰ ਜ਼ਥੇਦਾਰੀਆਂ ਦਿੱਤੀਆਂ ਸੀ ਉਹੀ ਨਾ ਖੜੇ ਹੋਏ ਸੰਗਤ ਕੀ ਖੜੇਗੀ ਫੈਸਲਾ ਉਹ ਕਰੋ ਜੇ ਜੇ ਜ਼ਮੀਨਾਂ ਪਿੱਛੇ ਦਿੱਲੀ ਤੁਸੀਂ 800 ਬੰਦਾ ਸ਼ਹੀਦ ਕਰਵਾਇਆ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਪਿੱਛੇ ਦੱਸ ਨਹੀਂ ਸ਼ਹੀਦ ਹੋ ਸਕਦੇ ਆ ਫੈਸਲਾ ਕਰੋ ਜੇ ਇੱਥੇ ਜੇ ਕਰਨਾ ਤਾਂ ਉਹ ਕੌਮ ਦੀ ਮਰਿਆਦਾ ਤਾਂ ਉਹ ਤਖਤਾਂ ਦੀ ਜਿਹੜੀ ਆਪ ਖੁਦ ਮੁਖਤਿਆਰੀ ਹੈ ਉਹ ਤਾਂ ਬਹਾਲ ਹੋਵੇਗੀ ਆਪਸੀ ਰੰਜਿਸ਼ਾਂ ਨੂੰ ਆਪਸੀ ਲੜਾਈਆਂ ਨੂੰ ਲੜਦੇ ਰਵਾਂਗੇ ਤਾਂ ਫਿਰ ਲੜ ਲਵਾਂਗੇ ਪਰ ਜਦੋਂ ਗੱਲ ਕੌਮ ਦੀ ਆਵੇ ਲੜਾਈ ਮਿਸਲਾਂ ਵਿੱਚ ਵੀ ਹੁੰਦੀ ਸੀ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੁੰਦੇ ਸੀ ਪਰ ਜਦੋਂ ਆਵਾਜ਼ ਤਖਤ ਸਾਹਿਬ ਤੋਂ ਆਉਂਦੀ ਸੀ ਸਾਰੀਆਂ ਮਿਸਲਾਂ ਉੱਥੇ ਇਕੱਠੀਆਂ ਬੈਠੀਆਂ ਹੁੰਦੀਆਂ ਸੀ ਉਹ ਸੋ ਇੰਨੀਆਂ ਕੋਈ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਅਸੀਂ ਵੀ ਨਾ ਹੁੰਦੇ ਪਰ ਵਿਦਿਆਦਾਤੇ ਮਾਪੁਰਖਾਂ ਦਾ ਹੁਕਮ ਆਇਆ ਬਰਜਿੰਦਰ ਸਿੰਘਾਂ ਪਰਿਵਾਰਕ ਲੜਾਈਆਂ ਸਾਈਡ ਤੇ ਵੀਰ ਗੁਰਪ੍ਰੀਤ ਸਿੰਘ ਜੀ ਖੜੇ ਨੇ ਤੇ ਜਿੱਦੇ ਉਹ ਕੰਮ ਕਰੋਗੇ ਇਹ ਧੌਣ ਕੰਮ ਵਾਸਤੇ ਸਦਾ ਹਾਜ਼ਰ ਹੈ ਹਾਜ਼ਰ ਰਹੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ